ਅੱਜ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਦੇ ਅੰਦਰ ਕੁਝ ਚਮਚੇ ਟਾਈਪ ਲੋਕ ਆ ਚੁੱਕੇ ਆ। ਉਹ ਚਮਚੇ ਆਪ ਤਾਂ ਕੰਮ ਕਰਦੇ ਨਹੀਂ, ਦੂਜਿਆਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਅੱਜ ਜਿਸ ਤਰ੍ਹਾਂ ਪੂਰੇ ਪੰਜਾਬ ਨਹੀਂ, ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਕਰ ਰਹੀ ਹੈ, ਮੈਂ ਉਹਨਾਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਤੁਸੀਂ ਆਪਣੀ ਪਾਰਟੀ ਨੂੰ, ਹੁਣ ਤੁਸੀਂ ਉਹਦੇ ਵਿੱਚ ਸੀ ਤਾਂ ਬਹੁਤ ਵਧੀਆ ਕਹਿਤਾ ਸੀ, ਹੁਣ ਤੁਸੀਂ ਕਹਿ ਰਹੇ ਸਭ ਤੋਂ ਘਟੀਆ ਪ੍ਰਚਾਰ ਕੀਤਾ, ਮਤਲਬ ਕਿ ਪਾਰਟੀ ਚੇਂਜ ਕਰਦੇ ਹੀ ਤੁਹਾਡੀ ਭਾਸ਼ਾ ਬਦਲ ਗਈ ਆ।
ਮੇਰੀ ਕੋਈ ਭਾਸ਼ਾ ਨਹੀਂ ਬਦਲੀ। ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਕੁਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਦੇ ਵਿਰੁੱਧ।
ਕਿਹੜੀ ਨੀਤੀਆਂ ਐਸੀਆਂ ਹੋ ਗਈਆਂ ਆਮ ਪੰਜਾਬ ਦੇ ਵਿੱਚ? ਹੁਣ ਐਮਪੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਵਿਜੇ ਨਹੀਂ ਮਿਲੀ, ਹਾਰ ਗਏ ਆ, ਕਾਂਗਰਸ ਦੀ ਵਿਜੇ ਪ੍ਰਾਪਤ ਹੋਈ ਆ, ਫਿਰ ਵੀ ਤੁਹਾਨੂੰ ਕੀ ਨਜ਼ਰ ਆ ਗਿਆ?
ਤਿੰਨ ਗੁਣਾ ਵੱਧ ਐਮਪੀ ਸਾਡੇ ਮੈਂਬਰ ਪਾਰਲੀਮੈਂਟ ਦੇ ਬੈਠ ਰਹੇ ਆ। ਔਰ ਸੁਣੀ ਚਲੋ, ਭਾਰਤੀ ਜਨਤਾ ਪਾਰਟੀ ਦੇ ਕਿੰਨੀਆਂ ਸੀ? ਦੋ। ਔਰ ਅੱਜ ਕਿੰਨੀਆਂ? ਜ਼ੀਰੋ।
ਭਾਜੀ, ਬੀਜੇਪੀ ਦਾ ਮੈਂ ਦੇਖੋ ਇੱਕ ਬਹੁਤ ਅੱਛਾ ਵਿਵਹਾਰੁਕ ਲੀਡਰ ਹੈ, ਸਟੇਜਾਂ ਦੇ ਉੱਤੇ ਜਾਂਦੇ ਸੀ, ਬੀਜੇਪੀ ਦਾ ਪ੍ਰਚਾਰ ਕਰਦੇ ਸੀ, ਖੁਦ ਅੱਗੇ ਹੋ ਕੇ ਕਰਦੇ ਸੀ, ਫਿਰ ਵੀ ਤੁਸੀਂ ਨਾਰਾਜ਼ਗੀ ਹੋ ਗਈ ਲੋਕਾਂ ਨੇ ਤੁਹਾਨੂੰ ਕਿਉਂ ਪਤਵਾ ਨਹੀਂ ਸਮਝਿਆ?
ਮੈਂ ਪਾਰਟੀ ਦਾ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਨਿਸ਼ਠਾ ਦੇ ਨਾਲ 22 ਸਾਲ, 22 ਸਾਲ ਥੋੜੇ ਨਹੀਂ ਹੁੰਦੇ, ਆਪਣੇ ਜੀਵਨ ਦੇ 22 ਸਾਲ ਪਾਰਟੀ ਨੂੰ ਦਿੱਤੇ ਆ। ਔਰ ਪਾਰਟੀ ਨੇ ਮੇਰੇ ਨਾਲ ਕੀ ਕੀਤਾ? ਮੈਂ ਤੁਹਾਨੂੰ ਦੱਸ ਰਿਹਾ ਕਿ 2 ਮਹੀਨੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਵੱਲੋਂ 1100 ਰੁਪਏ, ਤੁਸੀਂ 1000 ਰੁਪਏ ਕਹਿੰਦੇ ਹੋ, 1100 ਰੁਪਏ ਵਾਲੀ ਸਕੀਮ ਬਹੁਤ ਜਲਦ ਲਾਗੂ ਹੋ ਰਹੀ ਹੈ। ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਜਦੋਂ ਐਮਐਲਏ ਬਣੇ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਕਹਿਤਾ ਕਿ ਮੇਰੇ ਹਲਕਾ ਸੈਂਟਰਲ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਮੈਨੂੰ ਫੜਿਆ ਗਿਆ, ਖਾਸ ਕਰਕੇ ਕੰਨ ਲਾ ਕੇ ਸੁਣ ਲਓ ਕਿ ਜੇ ਕੋਈ ਨਸ਼ਾ ਵੇਚਦਾ ਜਾਂ ਫਿਰ ਕੋਈ ਨਸ਼ਾ ਕਰਦਾ ਮੈਨੂੰ ਪਤਾ ਲੱਗ ਗਿਆ, ਤਾਂ ਉਹਦਾ ਉਹ ਹਾਲ ਕਰੂੰਗਾ, ਯਾਦ ਰੱਖਿਓ। ਜਿਹੜੇ ਵੇਚਣ ਵਾਲੇ ਹੋ, ਜਾਂ ਤਾਂ ਮੇਰਾ ਹਲਕਾ ਸੈਂਟਰਲ ਛੱਡ ਦਿਓ ਜਾਂ ਫਿਰ ਜੇਲ੍ਹ ਤੁਹਾਡੇ ਲਈ ਤਿਆਰ ਪਈ ਆ, ਅਸ਼ੋਕ ਪਰਾਸ਼ਰ ਪੱਪੀ ਜੀ ਨੇ ਕਿਹਾ ਸੀ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ, ਮੈਂ ਤੁਹਾਡਾ ਆਪਣਾ ਸੰਦੀਪ ਚੱਡਾ। ਪਾਰਟੀਆਂ ਦੇ ਵਿੱਚ ਫੇਰ ਬਦਲ ਨਜ਼ਰ ਆ ਰਿਹਾ। ਬੀਜੇਪੀ ਨੂੰ ਵੱਡਾ ਝਟਕਾ ਲੱਗਿਆ, ਜਿੱਥੇ ਗੋਲਡੀ ਸੱਭਰਵਾਲ, ਜਿਹੜੇ ਕਿ ਲੁਧਿਆਣਾ ਦੀ ਸ਼ਾਨ ਮੰਨੇ ਜਾਂਦੇ ਸੀ, ਤਾਂ ਬਹੁਤ ਸੇਵਾ ਵੀ ਕੀਤੀ ਹੈ ਲੋਕਡਾਊਨ ਦੇ ਵਿੱਚ ਇਹਨਾਂ ਨੇ, ਤਾਂ ਬੀਜੇਪੀ ਦੇ ਵਿੱਚ ਵੱਡੀ ਰੀੜ੍ਹ ਦੀ ਹੱਡੀ ਵੀ ਸੀ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਗਏ ਆ। ਤੇ ਸਾਡੇ ਨਾਲ ਗੋਲਡੀ ਸੱਭਰਵਾਲ ਜੀ ਮੌਜੂਦ ਹੈ। ਗੋਲਡੀ ਸੱਭਰਵਾਲ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਨਮਸਕਾਰ ਜੀ ਸਾਰੇ ਦੋਸਤਾਂ ਦਾ।
ਗੋਲਡੀ ਸੱਭਰਵਾਲ ਜੀ ਰੀੜ੍ਹ ਦੀ ਹੱਡੀ ਸੀ ਬੀਜੇਪੀ ਦੀ, ਇੱਕਦਮ ਹੀ ਝਟਕਾ ਲੱਗ ਗਿਆ ਬੀਜੇਪੀ ਨੂੰ ਕਿ ਗੋਲਡੀ ਸੱਭਰਵਾਲ ਵੀ ਜਾ ਸਕਦੇ ਆ।
ਇਹ ਯਕਦਮ ਨਹੀਂ ਹੋਇਆ ਚੱਡਾ ਸਾਹਿਬ, ਯਕਦਮ ਨਹੀਂ ਹੋਇਆ। ਬੜੀ ਦੇਰ ਤੋਂ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਵੱਲੋਂ ਮੈਨੂੰ ਦਰਕਨਾਰ ਕੀਤਾ ਜਾ ਰਿਹਾ ਸੀ। ਲਗਭਗ 1.5 ਸਾਲਾਂ ਤੋਂ ਮੈਨੂੰ ਕਿਸੇ ਵੀ ਪ੍ਰੋਗਰਾਮ ਦੀ, ਕਿਸੇ ਵੀ ਮੀਟਿੰਗ ਦੀ ਕੋਈ ਸੂਚਨਾ ਨਹੀਂ ਦਿੱਤੀ ਜਾਂਦੀ ਸੀ, ਜਦ ਕਿ ਤੁਸੀਂ ਸਭ ਜਾਣਦੇ ਹੋ ਮੈਨੂੰ ਪਾਰਟੀ ਦੇ ਅੰਦਰ ਪਿਛਲੇ 20-25 ਸਾਲਾਂ ਤੋਂ ਲਗਾਤਾਰ ਮੈਂ ਕੰਮ ਕਰ ਰਿਹਾ, ਨਿਰੰਤਰ ਕੰਮ ਕਰ ਰਿਹਾ, ਦਿਨ ਰਾਤ ਕੰਮ ਕਰਦਾ ਪਾਰਟੀ ਦੀ ਚੜ੍ਹਾਈ ਦੇ ਲਈ। ਉਸ ਤੋਂ ਪਹਿਲਾਂ ਵੀ ਮੇਰੇ ਪਿਤਾ ਜੀ ਨੇ ਦੋ ਵਾਰੀ ਪਾਰਟੀ ਦੇ ਲਈ ਜੇਲ੍ਹ ਕੱਟੀ ਹੈ, ਪਰ ਅੱਜ ਵੀ ਸਾਨੂੰ ਦਰਕਨਾਰ ਕੀਤਾ ਜਾਵੇ। ਅੱਜ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਦੇ ਅੰਦਰ ਕੁਝ ਚਮਚੇ ਟਾਈਪ ਲੋਕ ਆ ਚੁੱਕੇ ਆ, ਕੁਝ ਚਮਚੇ ਟਾਈਪ ਲੋਕ ਆ ਚੁੱਕੇ ਆ। ਉਹ ਚਮਚੇ ਆਪ ਤਾਂ ਕੰਮ ਕਰਦੇ ਨਹੀਂ, ਦੂਜਿਆਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਤੇ ਦੂਜੀ ਗੱਲ, ਅੱਜ ਜਿਸ ਤਰ੍ਹਾਂ ਪੂਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਕਰ ਰਹੀ ਹੈ, ਮੈਂ ਉਹਨਾਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਕਿਹੜੀ ਨੀਤੀਆਂ ਐਸੀਆਂ ਹੋ ਗਈਆਂ? ਆਮ ਪੰਜਾਬ ਦੇ ਵਿੱਚ ਹੁਣ ਐਮਪੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਵਿਜੇ ਨਹੀਂ ਮਿਲੀ, ਹਾਰ ਗਏ ਆ, ਕਾਂਗਰਸ ਦੀ ਵਿਜੇ ਪ੍ਰਾਪਤ ਹੋਈ ਆ, ਫਿਰ ਵੀ ਤੁਹਾਨੂੰ ਕੀ ਨਜ਼ਰ ਆ ਗਿਆ?
ਸਭ ਤੋਂ ਘਟੀਆ ਪ੍ਰਚਾਰ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਕੀਤਾ, ਉਹ ਕੀ ਹੈ ਮੈਂ ਦੱਸਦਾ ਤੁਹਾਨੂੰ। ਤੁਸੀਂ ਹੁਣੇ ਕਿਹਾ ਨਾ ਕਿ ਕਿੱਦਾਂ
ਤੁਸੀਂ ਆਪਣੀ ਪਾਰਟੀ ਨੂੰ ਹੁਣ ਤੁਸੀਂ ਉਹਦੇ ਵਿੱਚ ਸੀ ਤਾਂ ਬਹੁਤ ਵਧੀਆ ਕਹਿਤਾ ਸੀ, ਹੁਣ ਤੁਸੀਂ ਕਹਿ ਰਹੇ ਹੋ ਸਭ ਤੋਂ ਘਟੀਆ ਪ੍ਰਚਾਰ ਕੀਤਾ, ਮਤਲਬ ਕਿ ਪਾਰਟੀ ਚੇਂਜ ਕਰਦੇ ਹੀ ਤੁਹਾਡੀ ਭਾਸ਼ਾ ਬਦਲ ਗਈ ਆ।
ਮੇਰੀ ਕੋਈ ਭਾਸ਼ਾ ਨਹੀਂ ਬਦਲੀ। ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਕੁ ਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਦੇ ਵਿਰੁੱਧ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੇ ਮੇਰੀ ਇੱਕ ਮਿੰਟ ਗੱਲ ਸੁਣੋ।
ਹਾਂਜੀ, ਦੱਸੋ ਜੀ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੀ ਆਮ ਆਦਮੀ ਪਾਰਟੀ ਦੀਆਂ ਕਿੰਨੀਆਂ ਸੀਟਾਂ ਸੀ ਮੈਂਬਰ ਪਾਰਲੀਮੈਂਟ ਦੀਆਂ ਪਿਛਲੇ ਇਲੈਕਸ਼ਨਾਂ 'ਚ? ਬੋਲੋ।
ਕੁਛ ਵੀ ਸੀਐਮ ਭਗਵੰਤ ਮਾਨ
ਇੱਕ ਸੀਟ ਸੀ, ਇੱਕ ਸੀਟ। ਤੇ ਅੱਜ ਕਿੰਨੀ ਹੈ? ਤਿੰਨ। ਅਸੀਂ ਤਾਂ ਤਿੰਨ ਗੁਣਾ ਵੱਧ ਸਾਡਾ ਸਰਕਾਰ ਹੈ, ਤਿੰਨ ਗੁਣਾ ਵੱਧ ਐਮਪੀ ਸਾਡੇ ਮੈਂਬਰ ਪਾਰਲੀਮੈਂਟ ਤੇ ਬੈਠ ਰਹੇ ਹੈ। ਔਰ ਸੁਣੀ ਚਲੋ, ਭਾਰਤੀ ਜਨਤਾ ਪਾਰਟੀ ਦੇ ਕਿੰਨੀਆਂ ਸੀ? ਦੋ। ਔਰ ਅੱਜ ਕਿੰਨੀਆਂ? ਜ਼ੀਰੋ। ਤੇ ਅਸੀਂ ਜਿੱਤੇ ਕਿ ਉਹ ਜਿੱਤੇ?
ਨਹੀਂ,
ਅਸੀਂ ਜਿੱਤੇ ਕਿ ਉਹ ਜਿੱਤੇ? ਆਮ ਆਦਮੀ ਪਾਰਟੀ
ਆਮ ਆਦਮੀ ਪਾਰਟੀ ਚ ਆਏ ਹੋ ਨਾ, ਪਹਿਲੇ ਤਾਂ ਬੀਜੇਪੀ ਦੇ ਵਿੱਚ ਹੀ ਸੀ ਨਾ, ਉਦੋਂ ਤਾਂ ਉਹਨੀਆਂ ਖੂਬੀਆਂ ਸੀ ਨਾ, ਤੁਸੀਂ ਖੂਬੀਆਂ ਲੋਕਾਂ ਨੂੰ ਗਿਣਾ ਰਹੇ ਸੀ ਕਿ ਭਾਜੀ ਬੀਜੇਪੀ ਦਾ ਮੈਂ ਦੇਖੋ ਇੱਕ ਬਹੁਤ ਅੱਛਾ ਵਿਵਹਾਰੁਕ ਲੀਡਰ ਆ, ਸਟੇਜਾਂ ਦੇ ਉੱਤੇ ਜਾਂਦੇ ਸੀ, ਬੀਜੇਪੀ ਦਾ ਪ੍ਰਚਾਰ ਕਰਦੇ ਸੀ, ਖੁਦ ਅੱਗੇ ਹੋ ਕੇ ਕਰਦੇ ਸੀ, ਫਿਰ ਵੀ ਤੁਸੀਂ ਨਾਰਾਜ਼ਗੀ ਹੋ ਗਈ ਲੋਕਾਂ ਨੇ ਤੁਹਾਨੂੰ ਕਿਉਂ ਫਤਵਾ ਨਹੀਂ ਸਮਝਿਆ?
ਬਿਲਕੁਲ ਸਹੀ ਕਿਹਾ ਤੁਸੀਂ। ਮੈਂ ਪਾਰਟੀ ਦਾ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਨਿਸ਼ਠਾ ਦੇ ਨਾਲ 22 ਸਾਲ, 22 ਸਾਲ ਥੋੜੇ ਨਹੀਂ ਹੁੰਦੇ, ਆਪਣੇ ਜੀਵਨ ਦੇ 22 ਸਾਲ ਪਾਰਟੀ ਨੂੰ ਦਿੱਤੇ ਆ। ਔਰ ਪਾਰਟੀ ਨੇ ਮੇਰੇ ਨਾਲ ਕੀ ਕੀਤਾ? ਪਿਛਲੇ 1.5 ਸਾਲ ਤੋਂ ਲਗਾਤਾਰ ਮੈਨੂੰ ਦਰਕਨਾਰ ਕੀਤਾ ਜਾ ਰਿਹਾ। ਉਹ ਪੁੱਛੋ ਜਾ ਕੇ ਜ਼ਿਲ੍ਹਾ ਪ੍ਰਧਾਨ ਨੂੰ ਔਰ ਉਹਨਾਂ ਦੇ ਆਫਿਸ ਬੇਅਰਰ ਨੂੰ ਕਿ ਦੱਸੋ, ਕਸਮ ਖਾ ਕੇ ਜਿਹਨੂੰ ਮੰਨਦੇ ਹੋ, ਕਿ ਦੱਸੋ ਤੁਸੀਂ ਮੈਨੂੰ ਕਿਹੜੇ ਪ੍ਰੋਗਰਾਮ ਦੀ ਸੂਚਨਾ ਅੱਜ ਤੱਕ ਤੁਹਾਡੇ ਦਫ਼ਤਰ ਤੋਂ ਮਿਲੀ ਹੈ। ਮੈਂ ਕਹਿਣਾ ਨਹੀਂ ਚਾਹੁੰਦਾ ਸੀ ਬੀਜੇਪੀ ਬਾਰੇ, ਪਰ ਇਹ ਹਟਦੇ ਨਹੀਂ ਰਹੇ ਲੋਕ। ਮੇਰੇ ਤੇ ਇਲਜ਼ਾਮ ਲਾ ਰਹੇ ਆ ਕਿ ਗੋਲਡੀ ਸਰਕਾਰ ਕਰਕੇ ਗਿਆ, ਗੋਲਡੀ ਪ੍ਰੈਸ਼ਰ ਹੇਠ ਗਿਆ। ਉਹ ਤੁਸੀਂ ਆਪਣੀ ਗਲਤੀਆਂ ਕਿਉਂ ਨਹੀਂ ਮੰਨਦੇ?
ਉਹ ਜੇ ਮੈਂ ਸਰਕਾਰ ਕਰਕੇ ਗਿਆ ਹੁੰਦਾ ਤਾਂ ਆਮ ਆਦਮੀ ਪਾਰਟੀ ਸਰਕਾਰ 3 ਸਾਲ ਪਹਿਲਾਂ ਆਈ ਸੀ, ਮੈਂ ਉਦੋਂ ਜੁਆਇਨ ਕਰ ਜਾਂਦਾ। ਜੇ ਮੈਂ ਸਰਕਾਰ ਕਰਕੇ ਗਿਆ ਹੁੰਦਾ ਤੇ ਮੈਂ 8 ਸਾਲ ਪਹਿਲਾਂ ਜਦੋਂ ਕਾਂਗਰਸ ਸਰਕਾਰ ਆਈ ਸੀ, ਮੈਂ ਉਦੋਂ ਚਲੇ ਜਾਂਦਾ। ਮੈਂ ਆਪੋਜੀਸ਼ਨ ਦੇ ਵਿੱਚ ਕੱਟੇ ਹਰੇਕ ਇਲੈਕਸ਼ਨ ਦੇ ਵਿੱਚ ਪਾਰਟੀ ਦਾ ਸਾਥ ਦਿੱਤਾ ਹੈ। ਬੂਥਾਂ ਤੇ ਬੈਠਿਆ ਹਰੇਕ ਪਾਰਟੀ ਦੇ ਲੋਕਾਂ ਨਾਲ ਬਗੈਰ ਕਿਸੇ ਡਰ ਤੋਂ ਨਿਰਭੈ ਹੋ ਕੇ ਆਪਣੇ ਬੂਥ ਤੇ ਬੈਠਦਾ ਸੀਗਾ, ਪਾਰਟੀ ਦਾ ਪ੍ਰਚਾਰ ਕਰਦਾ ਸੀ। ਅੱਜ ਫੀਲਡਗੰਜ ਦੇ ਜਿੱਥੇ ਮੈਂ ਰਹਿਣਾ, ਉਸ ਇਲਾਕੇ ਦੇ ਵਿੱਚ ਜੇ ਬੀਜੇਪੀ ਕਾਇਮ ਕੀਤੀ ਤੇ ਮੇਰੇ ਪਿਤਾ ਜੀ ਨੇ ਕੀਤੀ ਹੈ। ਉਸ ਤੋਂ ਬਾਅਦ ਮੈਂ ਕਮਾਨ ਸੰਭਾਲੀ ਹੈ। ਇਹਨਾਂ ਨੂੰ ਪੁੱਛੋ, ਫੀਲਡਗੰਜ 'ਚ ਤੁਹਾਡੇ ਕੋਲ ਕਿਹੜਾ ਵਰਕਰ ਸੀ ਜਿਹੜਾ ਸਾਰੇ ਬੂਥ ਸੰਭਾਲਦਾ ਹੈ? ਔਰ ਮੈਂ ਤੁਹਾਨੂੰ ਪਹਿਲੇ ਵੀ ਕਹਿ ਕੇ ਹਟਿਆ, ਮੇਰਾ ਮੂੰਹ ਨਾ ਖੁਲਵਾਓ। ਜਿਹੜਾ ਬੀਜੇਪੀ ਦੇ ਅੰਦਰ ਚਾਰ ਪੰਜ ਚਮਚੇ ਆ, ਚਾਰ ਪੰਜ ਚਮਚੇ, ਉਹ ਸਿਫਾਰਸ਼ੀ ਚਮਚੇ ਆ, ਸਿਫਾਰਸ਼ੀ ਚਮਚੇ, ਜਿਹੜੇ ਜ਼ਿਲ੍ਹਾ ਪ੍ਰਧਾਨ ਨੂੰ ਇੱਕ ਗੁੰਮਰਾਹ ਕਰਕੇ ਉਹਦੇ ਕੋਲ ਕੰਮ ਲੈਂਦੇ ਆ।
ਕਿਆ ਜ਼ਿਲ੍ਹਾ ਪ੍ਰਧਾਨ ਦੇ ਦਿਮਾਗ 'ਚ ਨਹੀਂ ਹੈਗਾ ਕਿ ਗੋਲਡੀ ਸੱਭਰਵਾਲ ਜੀ ਆਪਣੇ ਜੁਝਾਰੂ ਨੇਤਾ ਸੀ, ਉਹਨਾਂ ਨੇ ਕੁਝ ਨਹੀਂ ਤੁਹਾਡੇ ਨਾਲ ਗੱਲਬਾਤ ਕੀਤੀ?
ਦੇਖੋ, ਮੈਂ ਤੁਹਾਨੂੰ ਦੱਸ ਤੇ ਰਿਹਾ, ਉਹ ਸਾਡੀ ਸਹੀ ਰਿਪੋਰਟ ਨਹੀਂ ਇੱਥੇ ਦਿੰਦੇ। ਉਹ ਚਮਚੇ ਦੀ ਸੁਣ ਲਓ, ਇੱਕ ਚਮਚਾ ਸਿਫਾਰਸ਼ੀ ਉਰਨੇਸ਼ ਮਿਸ਼ਰਾ ਜੀ ਦੀ ਸਿਫਾਰਿਸ਼ ਤੇ ਲੱਗਾ ਜ਼ਿਲ੍ਹੇ ਦੇ ਵਿੱਚ, ਇੱਕ ਚਮਚਾ ਅਸ਼ਵਨੀ ਸ਼ਰਮਾ ਜੀਵਨ ਗੁਪਤੇ ਜੀ ਦੀ ਸਿਫਾਰਿਸ਼ ਤੇ ਲੱਗਾ, ਇੱਕ ਹੋਰ ਚਮਚਾ ਜਤਿੰਦਰ ਮਿੱਤਲ ਦੀ ਸਿਫਾਰਿਸ਼ ਤੇ ਲੱਗਾ ਹੋਇਆ ਹੈ। ਉਹ ਕਿਸੇ ਨੂੰ ਅੱਗੇ ਨਹੀਂ ਆਉਣ ਦਿੰਦੇ। ਕੋਈ
ਮਤਲਬ ਕਿ ਤੁਹਾਨੂੰ ਅਹੁਦਾ ਨਹੀਂ ਮਿਲਿਆ ਕੋਈ, ਤੁਹਾਨੂੰ ਅਹੁਦਾ ਨਹੀਂ ਮਿਲਿਆ, ਇਸ ਕਾਰਨ ਹੈ ਤੁਸੀਂ ਆਪਣੇ ਆਪ ਨੂੰ ਉਹ ਸਮਝਿਆ, ਠੱਗਿਆ ਮਹਿਸੂਸ ਕੀਤਾ।
ਅਹੁਦੇ ਦੀ ਗੱਲ ਨਹੀਂ ਹੈ। ਅਸੀਂ ਲੋਕ, ਤੁਸੀਂ ਮੈਨੂੰ ਜਾਣਦੇ ਹੋ, ਮੈਂ ਸਮਾਜ ਸੇਵਾ ਦੇ ਵਿੱਚ ਵਿਸ਼ਵਾਸ ਕਰਨ ਵਾਲਾ ਬੰਦਾ ਵਾਂ। ਜਿਸ ਤਰ੍ਹਾਂ ਕਿ ਤੁਸੀਂ ਮੈਨੂੰ ਪਹਿਲੇ ਵੀ ਕਿਹਾ ਕਿ ਲੋਕਡਾਊਨ ਦੇ ਵਿੱਚ ਤੁਸੀਂ ਸੇਵਾ ਕੀਤੀ, ਮੈਂ ਘਰੇ ਨਹੀਂ ਬੈਠਿਆ।
ਜੋ ਕੀਤੀ ਹੈ,
ਔਰ ਧਾਰਮਿਕ ਔਰ ਸਮਾਜਿਕ ਲੁਧਿਆਣੇ ਸ਼ਹਿਰ ਦੇ ਅੰਦਰ ਜਿੰਨੇ ਵੀ ਧਾਰਮਿਕ ਔਰ ਸਮਾਜਿਕ ਪ੍ਰੋਗਰਾਮ ਹੁੰਦੇ ਆ, ਮੈਂ ਦਾਅਵਾ ਕਰਦਾ ਕਿ ਇਹ ਜ਼ਿਲ੍ਹਾ ਪ੍ਰਧਾਨ ਦੀ ਡਾਇਰੀ ਖੋਲ੍ਹ ਲਓ, ਉਹਦੇ ਵੀ ਪ੍ਰੋਗਰਾਮਾਂ ਦਾ ਪਤਾ ਲੱਗ ਜਾਏਗਾ ਕਿੰਨੇ ਆਉਂਦੇ, ਤੇ ਗੋਲਡੀ ਸੱਭਰਵਾਲ ਦੇ ਵੀ ਪ੍ਰੋਗਰਾਮ ਚੈੱਕ ਕਰ ਲਓ, ਲੋਕ ਮੈਨੂੰ ਪਿਆਰ ਕਰਦੇ ਜ਼ਿਆਦਾ ਕਿ ਜ਼ਿਲ੍ਹਾ ਪ੍ਰਧਾਨ ਨੂੰ ਪਿਆਰ ਕਰਦੇ ਆ।
ਸਾਨੂੰ ਵੀ ਪਤਾ।
ਸੋ ਮੈਂ
ਹੁਣ ਕੋਈ ਖੂਬੀਆਂ ਕੀ ਦਿਖ ਗਈਆਂ ਆਮ ਆਦਮੀ ਪਾਰਟੀ ਦੇ ਵਿੱਚ? ਯਕਦਮ ਹੀ ਤੁਸੀਂ ਆ ਗਏ, ਕੀ ਖੂਬੀਆਂ ਕੀ ਦਿਖੀਆਂ?
ਉਹ ਮੇਰੇ ਭਾਈ ਚੱਢਾ ਸਾਹਿਬ, ਇਹ ਯਕਦਮ ਨਹੀਂ ਹੋਇਆ, ਇਹ ਜਵਾਰ ਭਾਟਾ ਫਟਿਆ, ਜਵਾਲਾਮੁਖੀ ਫਟਿਆ। ਬੜੀ ਦੇਰ ਤੋਂ ਥੋੜਾ ਥੋੜਾ ਕਰਕੇ ਮੈਂ ਬਰਦਾਸ਼ਤ ਕਰੀ ਜਾ ਰਿਹਾ ਸੀ, ਕਰੀ ਜਾ ਰਿਹਾ ਸੀ, ਕਿੰਨਾ ਕੁ ਮੈਂ ਬਰਦਾਸ਼ਤ ਕਰਾਂ?
ਖੂਬੀਆਂ ਤਾਂ ਦੱਸ ਦਿਓ ਨਾ, ਕੀ ਖੂਬੀਆਂ ਦੇਖ ਲਈਆਂ?
ਖੂਬੀਆਂ ਵੀ ਦੱਸਦਾ।
ਹਾਂਜੀ।
ਖੂਬੀਆਂ, ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਦੇ ਵਿਰੁੱਧ ਵੱਡੀ ਮੁਹਿੰਮ ਛੇੜੀ ਹੋਈ ਹੈ। ਕਾਫੀ ਹੱਦ ਤੱਕ ਪੰਜਾਬ ਸਰਕਾਰ ਨੇ ਭ੍ਰਸ਼ਟਾਚਾਰ ਨੂੰ ਨੱਥ ਪਾਈ ਹੈ। ਕਾਫੀ ਹੱਦ ਤੱਕ ਨਸ਼ੇ ਦੇ ਉੱਤੇ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਕਾਫੀ ਤਗੜੇ ਤਰੀਕੇ ਦੇ ਨਾਲ, ਕਹਿ ਸਕਦੇ ਆ ਇਹਨੂੰ, ਨਸ਼ੇ ਦੇ ਉੱਤੇ ਨੱਥ ਪਾਈ ਹੈ। ਅੱਜ ਤੁਸੀਂ ਇਲਾਕਿਆਂ ਦੇ ਵਿੱਚ ਦੇਖ ਲਓ, ਛੋਟੇ ਛੋਟੇ ਮੁਹੱਲਾ ਕਲੀਨਿਕ, ਸੇਵਾ ਕੇਂਦਰ ਔਰ ਪੂਰੀ ਪਾਰਦਰਸ਼ਤਾ ਦੇ ਨਾਲ ਕਣਕ ਜਿਹੜੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਕੱਲੇ ਕੱਲੇ ਘਰ ਤੱਕ ਪਾਰਦਰਸ਼ਤਾ ਦੇ ਨਾਲ ਦਿੱਤੀ ਜਾ ਰਹੀ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਵਿੱਚ ਭਾਈਚਾਰਾ ਕਾਇਮ ਹੈ, ਰੰਗਲੇ ਪੰਜਾਬ ਵੱਲ ਆਪਾਂ ਤੁਰ ਰਹੇ ਹਾਂ।
ਅੱਛਾ ਜੀ।
ਔਰ ਤੁਸੀਂ ਦੇਖੋ ਪੰਜਾਬ ਕਿਹਦੀ ਕਿਹਦੀ ਤੁਹਾਨੂੰ ਨੀਤੀਆਂ ਗਿਣਾਵਾਂ ਮੈਂ ਇਹਨਾਂ ਦੀਆਂ, ਮੈਂ ਇਹਨਾਂ ਤੋਂ ਪ੍ਰਭਾਵਿਤ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ।
ਫਿਰ ਐਮਪੀ ਇਲੈਕਸ਼ਨ ਦੇ ਵਿੱਚ ਕਿੱਦਾਂ ਹਾਰ ਹੋ ਗਈ ਲੁਧਿਆਣੇ ਦੇ ਵਿੱਚ, ਕਿਸ ਤਰ੍ਹਾਂ ਹਾਰ ਹੋ ਗਈ? ਅਗਰ ਇਹਨਾਂ ਦੇ ਕੰਮ ਤੁਹਾਨੂੰ ਵਧੀਆ ਲੱਗੇ, ਕੰਮ ਅਗਰ ਤੁਸੀਂ ਕਹਿ ਰਹੇ, ਫਿਰ ਲੋਕਾਂ ਨੂੰ ਕਿਉਂ ਨਹੀਂ ਇਹਨਾਂ ਨੇ ਫਤਵਾ ਦਿੱਤਾ?
ਭਾਈ ਸਾਹਿਬ, ਭਾਈ ਸਾਹਿਬ, ਮੈਂ ਤੁਹਾਨੂੰ ਕਹਿ ਰਿਹਾ, ਇਹ ਗੁੰਮਰਾਹ ਕਰਨ ਵਾਲੀ ਪਾਰਟੀ ਹੈ। ਤੁਹਾਡੇ ਕੋਲ ਆ ਗਿਆ 15 ਲੱਖ ਰੁਪਇਆ?
ਅੱਛਾ ਜੀ।
ਦੱਸੋ, ਆਇਆ ਤੁਹਾਡੇ ਕੋਲ 15 ਲੱਖ?
ਅੱਛਾ, ਮੈਂ ਕਿਹਾ ਹੁਣ ਬੀਜੇਪੀ ਨੇ 15 ਲੱਖ ਦੀ ਗੱਲ ਕਰ ਰਹੇ ਹੋ।
ਇਹ ਸਾਡੇ ਹਾਂ, ਬਿਲਕੁਲ, ਉਹਨਾਂ ਨੇ 15 ਲੱਖ ਦਾ ਵਾਅਦਾ ਕੀਤਾ ਸੀ, ਕਿਉਂ ਨਹੀਂ ਦਿੱਤਾ?
ਅੱਛਾ।
ਕਿਉਂ ਨਹੀਂ ਦਿੱਤਾ? ਕਿਹਾ ਸੀ ਕਿ ਨਹੀਂ ਕਿਹਾ ਸੀ? ਮੈਂ ਨਹੀਂ ਕਹਿੰਦਾ, ਪੂਰਾ ਦੇਸ਼ ਕਹਿੰਦਾ। ਤੇ ਮੈਂ ਫੇਰ ਵੀ ਤੁਹਾਨੂੰ ਕਹਿ ਰਿਹਾ, ਪਾਰਟੀ ਦੀ ਗੱਲਾਂ, ਪਾਰਟੀ ਬਾਰੇ ਨਾ ਬੁਲਵਾਓ।
ਤੇ ਆਮ ਆਦਮੀ ਪਾਰਟੀ ਨੇ ਵੀ ਤਾਂ ਹਜ਼ਾਰ ਹਜ਼ਾਰ ਰੁਪਏ ਦਾ ਕਿਹਾ ਸੀ, ਉਹ ਕਿਹੜਾ ਪੂਰਾ ਕਰਤਾ?
ਦੇਖੋ, ਬੜੀ ਦੇਰ ਤੋਂ ਪੰਜਾਬ ਦੇ ਵਿੱਚ ਕਾਫੀ ਸਰਕਾਰਾਂ ਰਹੀਆਂ, ਆਮ ਆਦਮੀ ਪਾਰਟੀ ਦੀ ਪਹਿਲੀ ਵਾਰੀ ਸਰਕਾਰ ਆਈ ਹੈ।
ਅੱਛਾ ਜੀ।
ਔਰ ਜਿਹੜੇ ਉਹਨਾਂ ਨੇ ਲਿਸਟ ਬਣਾਈ ਸੀ ਕੰਮਾਂ ਦੀ ਕਿ ਇਹ ਕੰਮ ਕਰਾਂਗੇ, ਉਹ ਕੰਮ ਕਰਾਂਗੇ, ਉਹ ਪਹਿਲ ਦੇ ਆਧਾਰ ਤੇ ਹੋ ਰਿਹਾ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ 2 ਮਹੀਨੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਵੱਲੋਂ 1100 ਰੁਪਏ, ਤੁਸੀਂ 1000 ਰੁਪਏ ਕਹਿੰਦੇ ਹੋ, 1100 ਰੁਪਏ ਵਾਲੀ ਸਕੀਮ ਬਹੁਤ ਜਲਦ ਲਾਗੂ ਹੋ ਰਹੀ ਹੈ ਔਰ ਬਹੁਤ ਜਲਦ ਮਹਿਲਾਵਾਂ ਦੇ।
ਅੱਛਾ, ਮਤਲਬ ਕਿ 100 ਰੁਪਏ ਇੰਟਰਸਟ ਦੋਗੇ, 100 ਰੁਪਏ ਇੰਟਰਸਟ ਦੇ ਰਹੇ ਹੋ?
ਇੰਟਰਸਟ ਨਹੀਂ ਕਹਿ ਸਕਦੇ, ਸ਼ਗਨ ਹੈ, ਭੈਣਾਂ ਨੂੰ, ਮਾਤਾਵਾਂ ਨੂੰ ਸ਼ਗਨ ਦੇਣੇ ਆ।
ਹਾਂ। ਅੱਛਾ।
ਦੇਖੋ, ਤੁਸੀਂ ਇੱਕ ਲਿਸਟ ਬਣਾਓਗੇ ਆਪਣੇ ਘਰ ਦੀ ਕਿ ਯਾਰ ਇਹ ਪੇਂਟ ਕਰਾਉਣਾ ਹੈ, ਫਰਨੀਚਰ ਲਵਾਉਣਾ, ਇਹ ਲਵਾਉਣਾ। ਹੁਣ ਤੁਸੀਂ ਪੇਂਟ ਕਰਾਤਾ, ਪੱਖੇ ਲਵਾ ਲਏ, ਤੁਹਾਨੂੰ ਆ ਕੇ ਵੀ ਪੁੱਛੋ, ਯਾਰ ਤੂੰ ਤਾਂ ਕਾਊਂਟਰ ਹੀ ਨਹੀਂ ਲਾਇਆ। ਉਹ ਭਾਈ, ਬੜੀ ਦੇਰ ਦਾ 70 ਸਾਲਾਂ ਦਾ ਗੰਦ ਪਾਇਆ ਪੰਜਾਬ 'ਚ, ਹੌਲੀ ਹੌਲੀ ਸਾਫ਼ ਹੋਏਗਾ। ਹਜੇ 2.5-3 ਸਾਲ ਹੋਏ ਆ, 2.5-3 ਸਾਲਾਂ ਅਸੀਂ ਦੇਖੋ ਅੱਜ ਪੂਰਾ ਪੰਜਾਬ ਰੰਗਲਾ ਹੈ। ਫਿਰ ਵੀ ਅਸੀਂ ਲੱਗੇ ਹੋਏ ਆ, ਕਮੀਆਂ ਹੋਣਗੀਆਂ, ਉਹ ਦੂਰ ਕਰ ਰਹੇ ਆ, ਸਾਡੇ ਵਰਕਰ ਵੀ ਕਰ ਰਹੇ ਆ, ਜ਼ਮੀਨੀ ਸਤਰ ਤੇ ਲੱਗੇ ਆ। ਅੱਜ ਮੈਨੂੰ ਇੱਕ ਗੱਲ ਦੱਸਿਓ ਚੱਢਾ ਸਾਹਿਬ, ਦਿਲ ਤੇ ਹੱਥ ਰੱਖ ਕੇ, ਸਾਡੇ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ, ਖਾਸ ਕਰਕੇ ਲੁਧਿਆਣਾ ਹਲਕਾ ਸੈਂਟਰਲ ਦੇ ਵਰਕਰ, ਦੇਖੋ, ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਜਦੋਂ ਐਮਐਲਏ ਬਣੇ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਕਹਿਤਾ ਕਿ ਮੇਰੇ ਹਲਕਾ ਸੈਂਟਰਲ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਮੈਨੂੰ ਫੜਿਆ ਗਿਆ, ਖਾਸ ਕਰਕੇ ਕੰਨ ਲਾ ਕੇ ਸੁਣ ਲਓ ਕਿ ਜੇ ਕੋਈ ਨਸ਼ਾ ਵੇਚਦਾ ਜਾਂ ਫਿਰ ਕੋਈ ਨਸ਼ਾ ਕਰਦਾ ਮੈਨੂੰ ਪਤਾ ਲੱਗ ਗਿਆ ਤਾਂ ਉਹਦਾ ਉਹ ਹਾਲ ਕਰੂੰਗਾ, ਯਾਦ ਰੱਖਿਓ।
ਕੈਮਰੇ ਕੈਮਰੇ।
ਔਰ ਦੂਜੀ ਗੱਲ, ਜਿਹੜੇ ਵੇਚਣ ਵਾਲੇ ਹੋ, ਜਾਂ ਤਾਂ ਮੇਰਾ ਹਲਕਾ ਸੈਂਟਰਲ ਛੱਡ ਦਿਓ ਜਾਂ ਫਿਰ ਜੇਲ੍ਹ ਤੁਹਾਡੇ ਲਈ ਤਿਆਰ ਪਈ ਆ। ਅਸ਼ੋਕ ਪਰਾਸ਼ਰ ਪੱਪੀ ਜੀ ਨੇ ਕਿਹਾ ਸੀ ਔਰ ਜੋ ਉਹਨਾਂ ਨੇ ਕਿਹਾ ਕਰਕੇ ਦਿਖਾਇਆ।
ਕਿੰਨੇ ਕਿੰਨੇ ਨਸ਼ੇ ਵਾਲੇ ਫੜ ਲਏ? ਕਿੰਨੇ ਫੜੇ?
ਕਿੰਨੇ ਨਸ਼ੇ ਰੋਜ਼ ਆਪਾਂ ਅਖਬਾਰਾਂ ਦੇਖਦੇ ਆ, ਫੜ ਲਏ।
ਉਹ ਇੱਥੇ ਦੀ ਗੱਲ ਕਰੋ ਨਾ, ਸੈਂਟਰ ਹਲਕੇ ਦੀ ਗੱਲ ਕਰੋ ਨਾ, ਸੈਂਟਰ ਹਲਕੇ ਦੀ ਗੱਲ ਕਰ ਰਹੇ, ਕਿਹੜੇ ਨਸ਼ੇ ਵਾਲੇ ਫੜ ਲਏ?
ਤੁਸੀਂ ਏਦਾਂ ਕਰੋ, ਬੜੇ ਨਸ਼ੇ ਵਾਲੇ ਫੜੇ, ਰੋਜ਼ ਰੇਡਾਂ ਵੀ ਹੁੰਦੀਆਂ, ਰੋਜ਼ ਆਪਾਂ ਅਖਬਾਰ 'ਚ ਦੇਖਦੇ ਹਾਂ ਚੱਢਾ ਸਾਹਿਬ, ਡੇਲੀ ਦੇਖਦੇ ਹਾਂ।
ਹਾਂਜੀ ਹਾਂਜੀ।
ਔਰ ਮੈਂ ਤੁਹਾਨੂੰ ਦੱਸ ਰਿਹਾ, 90% ਤੱਕ ਨਸ਼ਾ ਪੰਜਾਬ ਦੇ ਵਿੱਚ ਕੀ ਸਾਡੇ ਹਲਕਾ ਸੈਂਟਰ 'ਚ ਖਤਮ ਹੋ ਗਿਆ।
ਅੱਛਾ ਜੀ।
ਜਿਹੜਾ 10% ਹਜੇ ਵੀ ਜਿਹੜਾ ਅੰਦਰ ਖਾਤੇ ਕੋਈ ਕਰ ਰਿਹਾ, ਉਹ ਵੀ ਫੜੇ ਜਾਣਗੇ ਜਲਦੀ, ਟੈਨਸ਼ਨ ਨਾ ਲਓ।
ਜਦੋਂ ਅਸੀਂ ਗੱਲਬਾਤ ਕਰਦੇ ਤੇ ਕਹਿ ਦਿੰਦੇ ਪਿਛਲੀ ਸਰਕਾਰਾਂ ਦਾ ਕੋਡ ਹੈ, ਪਿਛਲੀਆਂ ਸਰਕਾਰਾਂ ਦਾ ਕੋਡ ਹੈ, ਪਿਛਲੀ ਸਰਕਾਰਾਂ ਦਾ ਕੋਡ ਹੈ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
2.5 ਸਾਲ ਹੋ ਗਏ ਆ, ਤੁਸੀਂ ਉਸ ਕੋਡ ਨੂੰ ਖਤਮ ਕਰਨ ਦੇ ਵਿੱਚ ਕਹਿ ਰਹੇ ਹੋ ਤੁਸੀਂ ਲੱਗੇ ਹੋਏ ਹੋ, ਲੇਕਿਨ ਉਹ ਕੋਹੜ ਖਤਮ ਕਿਉਂ ਨਹੀਂ ਹੋ ਰਿਹਾ?
ਚੱਡਾ ਸਾਹਿਬ, ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਜਦੋਂ ਆਪਾਂ ਨਵੀਂ ਲਿਸਟ ਬਣਾਉਂਦੇ ਆ ਕਿ ਇਹ ਕੰਮ ਕਰਨਾ, ਇਹ ਕੰਮ ਕਰਨਾ, ਆਪਾਂ ਲਾਸਟ ਵਾਲੇ ਤੇ ਨਹੀਂ ਕਹਿਣ ਲੱਗੇ ਕਿ ਹਾਂ ਵੀ ਇਦਾਂ। ਅਸੀਂ ਪਹਿਲ ਦੇ ਆਧਾਰ ਤੇ ਉੱਤੇ ਸਭ ਦਾ ਕੰਮ ਕਰ ਰਹੇ ਹਾਂ। ਕਾਫੀ ਲੋਕਾਂ ਦੇ ਅਸੀਂ ਕੰਮ ਕਰ ਦਿੱਤੇ ਆ। ਅੱਜ ਤੁਸੀਂ ਦੇਖੋ, ਬਿਜਲੀ ਬਿੱਲ ਦੀ ਗੱਲ ਕਰੋ, ਬਿਜਲੀ ਬਿੱਲ ਆਇਓ, ਬਿਜਲੀ ਮਾਫ ਕੀਤੀ 600 ਯੂਨਿਟ?
ਹਾਂਜੀ।
ਕੀਤਾ?
ਹਾਂਜੀ।
ਬਿਜਲੀ ਮਾਫ ਕਰਨ ਵਿੱਚ ਉਹ ਯਾਦ ਕਰੋ ਸਮਾਂ ਜਦੋਂ ਤੁਹਾਡਾ 2000 ਰੁਪਏ ਦਾ ਬਿਜਲੀ ਦਾ ਬਿੱਲ ਹੋ ਜਾਂਦਾ ਸੀ ਤੇ ਉਹ ਲਾਈਨਮੈਨ, ਜੇਈ ਪਲਾਸ ਲੈ ਕੇ ਤੁਹਾਡੇ ਘਰਾਂ ਦੇ ਬਾਹਰ ਖੜੇ ਹੁੰਦੇ ਸੀ ਕਿ ਆਓ ਬਿੱਲ ਤਾਰ ਕੱਟਣ ਲੱਗੇ। ਭਰੀ ਗਰਮੀ ਤੁਹਾਡੇ ਕੱਟ ਕੇ ਤੁਸੀਂ ਲੀਡਰਾਂ ਦੇ, ਐਮਐਲਏ, ਮੰਤਰੀ ਦੇ ਹੱਥ ਜੋੜਦੇ ਸੀ, ਭਾਜੀ ਐਸਡੀਓ ਨੂੰ ਫੋਨ ਮਾਰ ਦਿਓ, ਭਾਜੀ ਐਕਸੀਅਨ ਨੂੰ ਫੋਨ ਮਾਰ ਦਿਓ। ਔਰ ਅੱਜ ਦੱਸੋ, ਆਂਦਾ ਕੋਈ ਤੁਹਾਡੇ ਘਰਾਂ ਦੇ ਵਿੱਚ?
ਰੇਟ ਵੀ ਤਾਂ ਵਧਾ ਹੀ ਦਿੱਤਾ ਫਿਰ, ਪਹਿਲੇ ਫ੍ਰੀ ਦੇ ਤੇ ਫਿਰ ਰੇਟ ਵਧਾਤਾ, ਫਿਰ ਤਾਂ ਲੋਕਾਂ ਦੇ ਹੁਣ ਤਾਂ ਬਿੱਲ ਆ ਰਹੇ ਆ ਨਾ।
85%, 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ ਜੀ। ਦੇਖੋ ਹੁਣ ਤੁਸੀਂ ਇੰਡਸਟਰੀਆਂ ਦੇ, ਫੈਕਟਰੀਆਂ ਦੇ, ਉਹਨਾਂ ਕੋਲ ਤਾਂ ਬਿੱਲ ਬਣਦੇ ਆ ਜੀ।
ਹੁਣ ਤਾਂ ਨਹੀਂ ਆਉਂਦੇ ਹੋਗੇ। ਹੁਣ ਵੀ ਲੋਕਾਂ ਦੇ ਅਸੀਂ ਬਿੱਲ ਚੈੱਕ ਕੀਤੇ ਆ, ਨਹੀਂ ਆ ਰਹੇ।
ਆ ਰਹੇ ਆ, ਸਭ ਦੇ ਆ। ਤੁਸੀਂ ਲਿਆਓ, ਮੇਰੇ ਕੋਲ ਲਿਆਓ, ਜਿਹੜੇ 600 ਯੂਨਿਟ ਤੋਂ ਥੱਲੇ ਕੋਈ ਹੈਗਾ, ਦਿਖਾਓ ਜ਼ੀਰੋ ਬਿੱਲ ਹੁੰਦਾ ਨਾ ਆਵੇ ਤਾਂ ਕਹਿਣਾ ਨਹੀਂ ਆਇਆ, ਅਸੀਂ ਜਾ ਕੇ ਨਾਲ ਕਰਵਾਵਾਂਗੇ।
ਹੁਣ ਲੋਕਾਂ ਵਿੱਚ ਕਿਸ ਤਰ੍ਹਾਂ ਵਿਚਰੋਗੇ? ਬੀਜੇਪੀ ਦਾ ਪ੍ਰਚਾਰ ਕਰ ਲਿਆ, ਹੁਣ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਿਸ ਤਰ੍ਹਾਂ ਲੋਕਾਂ ਨੂੰ ਵਿਸ਼ਵਾਸ ਹੋ ਗਿਆ ਕਿ ਕਈਆਂ ਨੂੰ ਤਾਂ ਵਿਸ਼ਵਾਸ ਵੀ ਨਹੀਂ ਹੋਇਆ ਕਿ ਤੁਸੀਂ ਬੀਜੇਪੀ ਛੱਡਤੀ ਹੈ।
ਜਿਨ੍ਹਾਂ ਨੂੰ ਨਹੀਂ ਵਿਸ਼ਵਾਸ ਹੋ ਰਿਹਾ, ਉਹਨਾਂ ਨੂੰ ਮੈਂ ਕਹਿ ਰਿਹਾ, ਭਾਈ ਮੈਂ ਧੋਖਾ ਖਾ ਚੁੱਕਾ, ਮੇਰਾ ਪਰਿਵਾਰ ਧੋਖਾ ਖਾ ਚੁੱਕਾ ਹੈ। ਉਹ ਤੁਸੀਂ ਨਾ ਖਾਈਓ ਭਾਈਓ, ਤੁਸੀਂ ਨਾ ਖਾਈਓ ਮਿੱਤਰੋ, ਤੁਸੀਂ ਨਾ ਖਾਣਾ ਦੋਸਤੋ, ਬਚੋ ਇਹਨਾਂ ਤੋਂ। ਗੁੰਮਰਾਹ ਕਰਨ ਵਾਲੇ ਹਵਾ ਦਾ ਗੁਬਾਰਾ ਹੈ ਇਕੱਲਾ, ਹਵਾ ਦਾ ਗੁਬਾਰਾ। ਕਿਸੇ ਵਰਕਰ ਦਾ ਮਾਨ ਸਤਿਕਾਰ ਨਹੀਂ ਹੁੰਦਾ ਸਵਾਏ ਚਮਚਿਆਂ ਤੋਂ। ਚਮਚਾਗਿਰੀ ਕਰ ਲਓ ਤੇ ਤੁਹਾਨੂੰ ਮਿਲ ਜਾਏਗਾ ਸਭ ਕੁਝ, ਪਦ ਪੁੱਦ ਵੀ ਮਿਲ ਜਾਣਗੇ।
ਸਿਰਫ ਜ਼ਿਲ੍ਹਾ ਪ੍ਰਧਾਨ ਤੋਂ ਨਾਰਾਜ਼ਗੀ ਸੀ ਉਹਨਾਂ ਦੇ?
ਜ਼ਿਲ੍ਹਾ ਪ੍ਰਧਾਨ ਤੋਂ ਵੀ ਕਹਿ ਲਓ ਯਾਰ, ਕਿਹਦਾ ਕਿਹਦਾ ਨਾਮ ਲਵਾਂ?
ਜਿਹੜੇ ਲੜੇ ਆ ਬਿੱਟੂ ਜੀ, ਐਮਪੀ ਇਲੈਕਸ਼ਨ ਲੜੇ ਸੀ, ਤਾਂ ਕਿਆ ਉਹਨਾਂ ਦੇ ਤਾਂ ਨਹੀਂ ਕੋਈ ਹੋ ਗਿਆ ਕਿ ਉਹ ਐਮਪੀ ਕਾਂਗਰਸ ਛੱਡ ਕੇ ਬੀਜੇਪੀ ਚ ਆ ਗਏ ਸੀ ਤਾਂ ਛੱਡਤੀ, ਕਿ ਭਾਈ ਉਹਨਾਂ ਨੇ ਚਲੋ ਕਿ ਉਸ ਵੇਲੇ ਸੋਚਿਆ ਹੋਵੇ ਕਿ ਪਾਰਟੀ ਛੱਡ ਦਵਾਂ, ਕਿ ਹੁਣ ਇਲੈਕਸ਼ਨ ਹੈਗੇ ਆ, ਲੋਕੀ ਕੀ ਸੋਚਣਗੇ, ਇਲੈਕਸ਼ਨ ਵੇਲੇ ਸਾਥ ਛੱਡਤਾ, ਇਲੈਕਸ਼ਨ ਤੋਂ ਬਾਅਦ ਛੱਡਤਾ, ਕੋਈ ਇਹ ਕਾਰਨ ਤਾਂ ਨਹੀਂ?
ਦੇਖੋ, ਮਨ ਦੁਖੀ ਆ। ਚੱਡਾ ਸਾਹਿਬ, ਇੱਕ ਨਾਮ ਹੋਵੇ ਨਾ ਰਵਨੀਤ ਬਿੱਟੂ ਤੇ ਮੈਂ ਕਹਾਂ, ਇੱਥੇ ਤਾਂ ਬੇੜਾ ਗਰਕ ਕੀਤਾ ਪਿਆ, ਪੂਰੇ ਕਾਂਗਰਸੀਕਰਨ ਕੀਤਾ ਪਿਆ ਬੀਜੇਪੀ ਦਾ। ਅੱਜ ਤੁਸੀਂ ਪੰਜਾਬ ਦਾ ਪ੍ਰਧਾਨ ਦੇਖ ਲਓ, ਪੰਜਾਬ ਦਾ ਪ੍ਰਧਾਨ ਸੁਨੀਲ ਜਾਖੜ, ਉਹ 2 ਦਿਨ ਪਹਿਲਾਂ ਪਾਰਟੀ ਤੇ ਇਹਨੂੰ ਚੱਕ ਕੇ ਪੰਜਾਬ ਪ੍ਰਧਾਨ ਲਾਤਾ। ਉਹ ਬਾਕੀ ਜਿਹੜੇ ਪੁਰਾਣੇ ਹੈਗੇ ਨੇ, ਉਹਨਾਂ ਦਾ ਗਲਾ ਘੋਟ ਦਿਓ ਪਾਰਟੀ ਦਾ, ਲਿਆ ਲਿਆ ਕੇ ਖੜਾ ਕਰੀ ਚੱਲੋ। ਸੁਣੋ, ਜ਼ਿਲ੍ਹੇ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਪਾਰਟੀ ਦੇ ਕਾਰਜਕਰਤਾ ਕੰਮ ਕਰਦੇ ਰਹੇ ਕਿ ਸ਼ੁਕਰ ਹੈ ਕਿ ਅਸੀਂ ਪਹਿਲੀ ਵਾਰੀ ਬੀਜੇਪੀ ਲੁਧਿਆਣੇ ਦਾ ਚੁਣਾਵ ਲੜਨ ਜਾ ਰਹੀ ਹੈ। ਖੁਸ਼ ਸੀ ਕਾਰਜਕਰਤਾ। ਇਹਨਾਂ ਨੇ ਜਿਹੜੇ ਕਾਰਜਕਰਤਾ ਨੇ ਇੰਨੀ ਮਿਹਨਤਾਂ ਕੀਤੀਆਂ ਯਾਰ, 50-50 ਸਾਲਾਂ, 40-40 ਸਾਲਾਂ ਤੋਂ ਲੱਗੇ ਹੋਏ ਆ, ਤੁਸੀਂ ਉਹਨਾਂ ਨੂੰ ਛੱਡ ਕੇ ਉਹ ਬਾਹਰੋਂ ਪੈਰਾਸ਼ੂਟ ਦੁਆਰਾ ਇੱਕ ਰਵਨੀਤ ਸਿੰਘ ਬਿੱਟੂ ਲਾਤਾ, ਉਹ ਵੀ ਹਰਾਤਾ ਲੋਕਾਂ ਨੇ, ਹਰਾਤਾ, ਉਹਨੂੰ ਹਾਰਨ ਤੋਂ ਬਾਅਦ ਮੰਤਰੀ ਬਣਾਤਾ। ਉਹ ਭਰਾਵਾ, ਬੀਜੇਪੀ ਵਰਕਰ ਜਿਹੜੇ ਪੁਰਾਣੇ ਕੰਮ ਕਰ ਰਹੇ ਆ, ਜਾਂ ਤੇ ਉਹਨਾਂ ਦੇ ਗਲੇ ਘੋਟ ਦਿਓ, ਇੱਕੋ ਵਾਰੀ ਬੁਲਾ ਕੇ ਦਫ਼ਤਰ ਉਹਨਾਂ ਨੂੰ ਜ਼ਹਿਰ ਜੁਰ ਦੇ ਦਿਓ, ਮਾਰ ਦਿਓ।
ਤੇ ਨਵੇਂ ਬੰਦਿਆਂ ਨੂੰ ਲਿਆ ਲਿਆ ਕੇ ਨਵੇਂ ਬੰਦਿਆਂ ਦਾ ਮਾਨ ਸਤਿਕਾਰ ਕਰੋ, ਗੱਲ ਹੀ ਖਤਮ। ਸਿੱਧੀ ਤਰ੍ਹਾਂ ਕਹੋ ਕਿ ਅਸੀਂ ਜਿਹੜੇ ਬੀਜੇਪੀ ਵਾਲੇ ਸੀ ਕਾਂਗਰਸੀਕਰਨ ਕਰਨਾ ਜੀ ਪਾਰਟੀ ਦਾ, ਗੱਲ ਖਤਮ।
ਫੇਰ ਬਦਲ ਤਾਂ ਕਾਫੀ ਹੋਇਆ, ਕਈ ਕਾਂਗਰਸ ਚ ਗਏ ਆ, ਕਈ ਬੀਜੇਪੀ ਚ ਆ, ਕਈ ਆਮ ਆਦਮੀ ਪਾਰਟੀ, ਸਾਰੀ ਟੀਮ ਤਾਂ ਉਹੀ ਰਹੀ ਹੈਗੀ ਆ।
ਦੇਖੋ ਜੀ, ਕੌਣ ਕੀ ਕਰ ਰਿਹਾ, ਕੌਣ ਕੀ ਨਹੀਂ ਕਰ ਰਿਹਾ, ਮੈਨੂੰ ਨਹੀਂ ਪਤਾ। ਮੈਂ ਬੀਜੇਪੀ ਦੇ ਬਾਰੇ ਨਹੀਂ ਬੋਲਣਾ ਸੀਗਾ ਕਿ ਚਲੋ ਕੋਈ ਗੱਲ ਨਹੀਂ, ਮੇਰੇ ਪਿਤਾ ਜੀ ਨੇ ਜੇਲ੍ਹਾਂ ਕੱਟੀਆਂ, ਮਰਦੇ ਟਾਈਮ ਤੇ ਵੀ ਉਹਨਾਂ ਦੇ ਉੱਤੇ ਬੀਜੇਪੀ ਦਾ ਝੰਡਾ ਪਿਆ। ਮੈਂ ਵੀ 20 22 ਸਾਲ ਆਪਣੇ ਜੀਵਨ ਦੇ ਕੀਮਤੀ 20 22 ਸਾਲ ਪਾਰਟੀ ਨੂੰ ਦਿੱਤੇ, ਪਰ ਪਾਰਟੀ ਨੇ ਮੇਰਾ ਦਰਕਿਨਾਰ ਕੀਤਾ ਪੂਰੀ ਤਰ੍ਹਾਂ।
ਕਿੰਨੇ ਨਾਲ ਯੁਵਾ ਹੋਰ ਲੈ ਕੇ ਗਏ ਹੋ ਤੁਸੀਂ ਪਾਰਟੀ ਦੇ ਵਿੱਚ?
ਹੁਣ ਮੈਂ ਤੁਹਾਨੂੰ ਕੀ ਨਾਮ ਦੱਸਾਂ ਲੋਕਾਂ ਦਾ, ਕਿ ਮਹਾਰਾਜ ਦੀ ਸਹੁੰ ਖਾ ਕੇ ਕਹਿੰਦਾ, ਮੈਨੂੰ ਸੈਂਕੜੇ ਹੀ ਫੋਨ ਡੇਲੀ ਦੇ ਆ ਰਹੇ ਆ ਕਿ ਭਾਜੀ, ਔਰ ਬੀਜੇਪੀ ਦੇ ਪਦਾਧਿਕਾਰੀ ਨੇ, ਕੋਈ ਮੰਡਲਾਂ ਦੇ ਵਿੱਚ ਕੰਮ ਕਰ ਰਿਹਾ, ਕੋਈ ਬੂਥਾਂ ਤੇ ਕੰਮ ਕਰ ਰਿਹਾ, ਕੋਈ ਜ਼ਿਲ੍ਹੇ ਦੇ ਵਿੱਚ ਵੀ ਕੰਮ ਕਰ ਰਹੇ ਲੋਕ।
ਮਤਲਬ ਤੁਹਾਡਾ ਕਹਿਣਾ ਤੇ ਹੋਰ ਛੱਡ ਸਕਦੇ ਆ ਬੀਜੇਪੀ?
ਛੱਡ ਸਕਦੇ? ਉਹ ਭਰਾਵਾ, ਮੇਰੇ ਵਰਗੇ ਸੈਂਕੜੇ ਕਾਰਜਕਰਤਾ ਜਿਨ੍ਹਾਂ ਦੇ ਮਨ ਦੀ ਟੀਸ ਹੈ ਕਿ ਜਿਹੜੇ ਉਹ ਕਹਿੰਦੇ ਜਦੋਂ ਬੀਜੇਪੀ ਦਫ਼ਤਰ ਬਣਿਆ, ਉਹ ਚਮਚਿਆਂ ਤੋਂ ਇਲਾਵਾ ਕੋਈ ਦਫ਼ਤਰ ਦੇ ਅੰਦਰ ਵੜਦਾ ਹੀ ਨਹੀਂਗਾ। ਚਮਚੇ ਸਵੇਰੇ ਆਉਂਦੇ ਆ, ਕਾਊਂਟਰ ਕੂੰਟਰ ਸਾਫ਼ ਕਰਦੇ ਆ, ਚੱਲ ਵੀ ਜਿਹੜਾ ਆਇਆ, ਜੇ ਕੋਈ ਵਰਕਰ ਵਿਚਾਰਾ ਕੰਮ ਕਰਾਉਣ ਆ ਵੀ ਜਾਂਦਾ ਹੈ ਪ੍ਰਧਾਨ ਜੀ ਕੋਲੋਂ ਕਿ ਪ੍ਰਧਾਨ ਜੀ ਸਾਡਾ ਕੰਮ ਕਰ ਦਿਓ, ਤੇ ਉਹ ਵਿੱਚ ਪੈਂਦੇ, ਲਿਆਓ ਜੀ ਮੈਂ ਫੋਨ ਮਿਲਾਨਾ, ਲਿਆਓ ਜੀ ਮੈਂ ਫੋਨ ਮਿਲਾਨਾ, ਚਮਚਾਗਿਰੀਆਂ ਮਾਰ ਮਾਰ ਕੇ ਉਹ ਬੇੜਾ ਗਰਕ ਕੀਤਾ। ਵਰਕਰ ਨੂੰ ਮਿਲਣ ਹੀ ਨਹੀਂ ਦਿੰਦੇ ਸਿੱਧੇ ਨੂੰ, ਕੋਈ ਤਾਲਮੇਲ ਹੀ ਨਹੀਂ ਹੋਣ ਦਿੰਦੇ, ਕੋਈ ਗੱਲ ਹੀ ਨਹੀਂ ਕਰਦੇ।
ਸੈਂਟਰ ਦੇ ਵਿੱਚ ਆਵਾਜ਼ ਨਹੀਂ ਪਹੁੰਚਾਈ ਤੁਸੀਂ?
ਮੈਂ ਸਾਰਿਆਂ ਨਾਲ ਗੱਲ ਕੀਤੀ ਆ, ਮੈਂ ਸਾਰਿਆਂ ਨੂੰ ਦੱਸਿਆ।
ਤੁਹਾਡੀ ਸਰਕਾਰ ਸੈਂਟਰ ਵਿੱਚ ਹੈਗੀ ਆ, ਤਿੰਨ ਵਾਰੀ ਦੇ ਆਪਣੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ, ਉਹਨਾਂ ਤੱਕ ਤੁਹਾਡੀ ਪਹੁੰਚ ਸੀ। ਵਿਜੇ ਸਾਂਪਲਾ ਜੀ ਨਾਲ ਤੁਹਾਡੀ ਬੜੀ ਵਧੀਆ ਸੀ, ਉਹਨਾਂ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੀ ਕਦਰ ਨਹੀਂ ਹੋ ਰਹੀ?
ਮਾਨਯੋਗ ਵਿਜੇ ਸਾਂਪਲਾ ਜੀ, ਮੈਂ ਸਮਝਦਾ ਪੰਜਾਬ ਦੇ ਵਿੱਚ ਇੱਕ ਐਸੇ ਲੀਡਰ ਹੈ ਜਿਹੜੇ ਵਰਕਰ ਦੀ ਬਾਂਹ ਫੜਦੇ ਆ ਔਰ ਮੈਨੂੰ ਤਾਂ ਭਰਾਵਾਂ ਵਾਂਗੂ ਪਿਆਰ ਦਿੰਦੇ ਆ। ਉਹਨਾਂ ਵਰਗਾ ਲੀਡਰ ਭਾਰਤੀ ਜਨਤਾ ਪਾਰਟੀ ਵਿੱਚ ਨਾ ਹੋਇਆ ਤੇ ਨਾ ਕਦੇ ਹੋਏਗਾ ਵਿਜੇ ਸਾਂਪਲਾ ਜੀ ਵਰਗਾ। ਮੈਂ ਵਿਜੇ ਸਾਂਪਲਾ ਜੀ ਨੂੰ ਅੱਜ 7-8 ਮਹੀਨੇ ਤੋਂ ਲਗਾਤਾਰ ਦੱਸ ਰਿਹਾ ਸੀ ਕਿ ਭਾਜੀ ਮੇਰੇ ਨਾਲ ਏਦਾਂ ਕਰ ਰਹੇ ਆ, ਭਾਜੀ ਮੇਰੇ ਨਾਲ ਏਦਾਂ ਕਰ ਰਹੇ। ਉਹਨਾਂ ਨੇ ਵੀ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਨੂੰ ਮੇਰੇ ਸਾਹਮਣੇ ਕੋਲ ਬਿਠਾ ਕੇ ਤਿੰਨ ਚਾਰ ਵਾਰੀ ਕਿਹਾ ਕਿ ਯਾਰ, ਗੋਲਡੀ ਦਾ ਬੰਦਾ, ਮਾਨ ਸਤਿਕਾਰ ਦਿਓ, ਇਹਨੂੰ ਬੁਲਾਇਆ ਕਰੋ ਪ੍ਰੋਗਰਾਮਾਂ ਤੇ, ਮਿਹਨਤੀ ਵਰਕਰ ਹੈ, ਜੁਝਾਰੂ ਵਰਕਰ ਹੈ, ਤੁਸੀਂ ਜਿੱਥੇ ਮਰਜ਼ੀ ਕਰੋ। ਪਰ ਇਹਨਾਂ ਨੇ ਉਹਨਾਂ ਨੂੰ ਵੀ ਇਗਨੋਰ ਮਾਰਿਆ।
ਅੱਛਾ ਜੀ।
ਇਹਨਾਂ ਨੇ, ਜ਼ਿਲ੍ਹੇ ਵਾਲਿਆਂ ਨੇ ਉਹਨਾਂ ਨੂੰ ਵੀ ਇਗਨੋਰ ਮਾਰਿਆ। ਤੇ ਯਾਰ, ਤੁਸੀਂ ਜੇ ਸਾਂਪਲਾ ਜੀ ਵਰਗੇ ਬੰਦੇ ਨੂੰ ਏਦਾਂ ਕਹਿ ਸਕਦੇ ਹੋ ਤੇ ਮੇਰਾ ਕੀ ਕਰੋਗੇ ਤੁਸੀਂ ਦੱਸੋ? ਮੈਂ ਫੇਰ ਕਹਿ ਰਿਹਾ, ਮੇਰੀ ਕਿਸੇ ਬੰਦੇ ਨਾਲ ਕੋਈ ਲੜਾਈ ਨਹੀਂ, ਮੇਰੀ ਕਿਸੇ ਨਾਲ ਨਹੀਂ ਕੋਈ ਗੱਲਬਾਤ, ਸਿਰਫ ਤੇ ਸਿਰਫ ਮੈਂ ਤਕਲੀਫ ਵਿੱਚ ਹਾਂ। ਜੇ ਅੱਜ ਇਹ ਨਹੀਂ ਕਿ ਰਜਨੀਸ਼ ਧੀਮਾਨ ਪ੍ਰਧਾਨ ਆ ਮੈਂ ਤਾਂ ਕਹਿ ਰਿਹਾ, ਕੋਈ ਹੋਰ ਪ੍ਰਧਾਨ ਹੁੰਦਾ, ਉਹ ਮੈਨੂੰ ਇਗਨੋਰ ਕਰਦਾ ਤਾਂ ਮੈਂ ਉਹਦੇ ਬਾਰੇ ਵੀ ਬੋਲਣਾ ਸੀਗਾ।
ਲੋਕਾਂ ਨੂੰ ਕੀ ਮੈਸੇਜ ਹੈ ਲਾਸਟ?
ਲੋਕਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਬਚੋ ਭਾਰਤੀ ਜਨਤਾ ਪਾਰਟੀ ਦੇ ਝੂਠੇ ਪ੍ਰਚਾਰ ਤੋਂ, ਖਾਸ ਕਰਕੇ ਲੁਧਿਆਣਾ ਤੇ ਪੰਜਾਬ ਵਾਲੇ, ਖਾਸ ਕਰਕੇ ਬਚੋ ਉਹਨਾਂ ਤੋਂ ਤੁਸੀਂ।
ਠੀਕ ਹੈ, ਜਿਹੜੇ ਝੂਠੀਆਂ ਗੱਲਾਂ ਕਰਦੇ ਆ, ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆਓ। ਮੈਂ ਆਪਣੇ 20-22 ਸਾਲ ਜੀਵਨ ਦੇ ਖਰਾਬ ਕਰ ਲਏ ਆ, ਆਪਣਾ ਪਰਿਵਾਰ ਖਰਾਬ ਕਰ ਲਿਆ, ਤੁਸੀਂ ਨਾ ਆਪਣਾ ਕਰਿਓ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਦਾ ਜੇ ਕੋਈ ਭਲਾ ਕਰ ਸਕਦੀ ਹੈ, ਜੇ ਕੋਈ ਦੇਸ਼ ਦਾ ਭਲਾ ਕਰ ਸਕਦਾ ਹੈ, ਤੇ ਉਹ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸੱਚਮੁੱਚ ਦੇ ਸੱਚਮੁੱਚ ਹੀ ਆਮ ਲੋਕ ਨੇ, ਮੈਂ ਦੇਖ ਲਿਆ। ਦੇਖੋ, ਮੈਂ ਧੰਨਵਾਦ ਕਰਦਾ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਐਮਐਲਏ ਸਾਹਿਬ, ਵਿਧਾਨ ਸਭਾ ਹਲਕਾ ਸੈਂਟਰਲ ਦੇ ਐਮਐਲਏ ਨੇ, ਬਹੁਤ ਹੀ ਵਧੀਆ ਦੋਸਤ ਨੇ, ਬਹੁਤ ਵਧੀਆ। ਉਹਨਾਂ ਨੂੰ ਆਪਾਂ ਨੇਤਾ ਨਹੀਂ ਕਹਿ ਸਕਦੇ, ਬੇਟੇ ਨੇ ਲੋਕਾਂ ਦੇ, ਉਹ ਭਰਾ ਨੇ, ਉਹ ਦੋਸਤ ਨੇ ਲੋਕਾਂ ਦੇ। ਉਹ ਬਹੁਤ ਹੀ ਭਾਈਚਾਰੇ ਨਾਲ ਰਹਿੰਦੇ, ਆਪਣੇ ਵਰਕਰ ਦਾ ਮਾਣ ਰੱਖਦੇ ਆ, ਆਪਣੇ ਵਰਕਰ ਦਾ ਸਨਮਾਨ ਕਰਦੇ ਆ, ਆਪਣੇ ਵਰਕਰ ਦੀ ਪਿੱਠ ਤੇ ਹੱਥ ਰੱਖਦੇ ਆ ਹਮੇਸ਼ਾ। ਉਸ ਤੋਂ ਬਾਅਦ ਵੀਰ ਸ਼੍ਰੇਸ਼ਠ ਸ਼੍ਰੀ ਵਿਜੇ ਦਾਨਵ ਸਾਹਿਬ, ਵੀਰ ਸ਼੍ਰੇਸ਼ਠ ਸ਼੍ਰੀ ਵਿਜੇ ਦਾਨਵ ਸਾਹਿਬ, ਉਹ ਵੀ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਜੁਆਇਨ ਕੀਤੇ ਆ। ਓਏ ਤੁਸੀਂ ਅਸ਼ੋਕ ਪਰਾਸ਼ਰ ਪੱਪੀ ਜੀ ਹੋਣ ਚਾਹੇ ਵਿਜੇ ਦਾਨਵ ਜੀ ਹੋਣ, ਇਹ ਦੇਖੋ ਤੁਸੀਂ ਕਿੱਦਾਂ ਇਹਨਾਂ ਨੇ ਮਿਹਨਤਾਂ ਕਰ ਕਰਕੇ, ਕਿੱਦਾਂ ਇਹਨਾਂ ਨੇ ਸੰਘਰਸ਼ ਕਰ ਕਰਕੇ ਅੱਜ ਉਹ ਇਸ ਬੁਲੰਦੀਆਂ ਤੇ ਪਹੁੰਚੇ ਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਆਖਿਰ ਦੇ ਵਿੱਚ ਵੀ ਤੇ ਸਭ ਤੋਂ ਪਹਿਲਾਂ ਵੀ ਮੈਂ ਕਹੂੰਗਾ ਕਿ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ, ਵਿਜੇ ਦਾਨਵ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਔਰ ਮੇਰੇ ਜਿਹੜੀ ਦੁੱਖ ਦੀ ਆਪਾਂ ਕਹਿ ਸਕਦੇ, ਮੈਂ ਬਹੁਤ ਹੀ ਨਾਮੋਸ਼ੀ ਸੀ ਮੇਰੇ ਅੰਦਰ, ਬਹੁਤ ਹੀ ਹਤਾਸ਼ਾ ਸੀ ਕਿ ਮੈਂ ਬਹੁਤ ਹੀ ਜ਼ਿਆਦਾ ਟੁੱਟ ਚੁੱਕਿਆ ਸੀ, ਪਰ ਮੈਨੂੰ ਇਹਨਾਂ ਨੇ ਮੇਰੇ ਪਿੱਠ ਤੇ ਹੱਥ ਰੱਖਿਆ ਔਰ ਕਹਿੰਦੇ, ਤੂੰ ਜਾ ਕੰਮ ਕਰ, ਦੱਸ ਕਿਹੜੇ ਕੰਮ ਹੈ ਜਿਹੜੇ ਮੈਂ ਤੇਰੇ ਤੁਹਾਡੇ ਜਿਹੜੇ ਵੀ ਤੁਹਾਡੇ ਏਰੀਆ ਦੇ ਕੰਮ ਹੋਣਗੇ, ਕੋਈ ਸ਼ਹਿਰ ਦੇ ਕੰਮ ਹੋਣਗੇ, ਜਾਇਜ਼ ਵਾਜਬ ਕੰਮ, ਉਹ ਸਾਰੇ ਅਸੀਂ ਕਰਾਵਾਂਗੇ। ਸੋ ਮੈਂ ਵਿਜੇ ਦਾਨਵ ਸਾਹਿਬ ਦਾ ਔਰ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦਾ, ਖਾਸ ਕਰਕੇ ਭਗਵੰਤ ਮਾਨ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਮਾਣ ਬਖਸ਼ਿਆ ਜੀ। ਤੁਸੀਂ ਅੱਜ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਕੋਲ ਜਾਓ ਤਾਂ ਤੁਹਾਨੂੰ ਮੈਂ ਇੱਕ ਰਾਜ ਦੀ ਗੱਲ ਦੱਸਣ ਲੱਗਾ। ਇਹ ਜ਼ਿਲ੍ਹੇ ਵਾਲੇ ਕੀ ਕਰਦੇ ਆ, ਜ਼ਿਲ੍ਹੇ ਵਾਲੇ, ਬੀਜੇਪੀ ਵਾਲੇ ਕੀ ਕਰਦੇ ਆ, ਸੁਣੋ। ਜੇ ਤਾਂ ਕਿਸੇ ਸੈਂਟਰ ਮੰਤਰੀ ਮਿਨਿਸਟਰ ਨੇ ਆਣਾ, ਜੇ ਤਾਂ ਕਦੇ ਪੰਜਾਬ ਪ੍ਰਧਾਨ ਨੇ ਆਣਾ, ਜੇ ਕਿਸੇ ਵੱਡੇ ਲੀਡਰ ਨੇ ਆਣਾ, ਫਿਰ ਤਾਂ ਉਹੀ ਗੱਲ ਕਿ ਉਹ ਚਾਰ ਪੰਜ ਚਮਚੇ ਹੀ, ਆਓ ਜੀ, ਬੈਠੋ ਜੀ, ਬੁੱਕਾ ਦੇਵਾਂਗੇ, ਸਵਾਗਤ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਉਹਨਾਂ ਦੀ ਡਿਊਟੀ ਲੱਗਦੀ ਹੈ। ਤੇ ਜੇ ਕਿਤੇ ਭਾਰਤ ਨਗਰ ਚੌਂਕ ਧਰਨੇ ਤੇ ਬਹਿਣਾ, ਡੀਸੀ ਆਫਿਸ ਧਰਨੇ ਤੇ ਬਹਿਣਾ, ਉਹ ਸੀਪੀ ਆਫਿਸ ਧਰਨੇ ਤੇ ਬਹਿਣਾ, ਜੇ ਕਿਸੇ ਧਰਨੇ ਤੇ ਬਹਿਣਾ, ਤਾਂ ਵਰਕਰ ਯਾਦ ਆਣਗੇ, ਭਾਜੀ ਆ ਜਿਓ, ਅੱਜ ਧਰਨਾ ਲਾਣਾ ਬੰਦੇ ਲੈ ਕੇ, ਅੱਜ ਰੈਲੀ ਹੈ, ਬੱਸਾਂ ਭਰਨੀਆਂ, ਤੁਹਾਡੀ ਡਿਊਟੀ ਹੈ। ਉਹ ਦੋਸਤੋ, ਉਹ ਮੇਰੇ ਭਾਜਪਾ ਦੇ ਵਰਕਰੋ, ਮੈਂ ਤੁਹਾਡਾ ਹੀ ਭਰਾ ਵਾਂ, ਤੁਹਾਡੇ ਵਿੱਚੋਂ ਹੀ ਨਿਕਲਿਆ, ਮੈਂ ਕੋਈ ਤੁਹਾਡਾ ਦੁਸ਼ਮਣ ਥੋੜੀ ਹਾਂ। ਤੁਹਾਡਾ ਅੱਜ ਵੀ ਮੈਂ ਭਰਾ ਵਾਂ, ਪਰ ਤੁਹਾਨੂੰ ਮੈਂ ਅਲਰਟ ਕਰ ਰਿਹਾ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹੋ, ਕਦੇ ਇਹਨਾਂ ਨੇ ਤੁਹਾਨੂੰ ਕੋਈ ਸੈਂਟਰ ਮਿਨਿਸਟਰ ਆਇਆ ਹੋਵੇ, ਕੋਈ ਆਇਆ ਹੋਵੇ, ਤੁਹਾਨੂੰ ਕਦੇ ਕਾਲ ਆਈ ਹੈ ਅੱਜ ਤੱਕ ਕਿ ਆ ਜਾ ਭਾਈ ਸਰਕਟ ਹਾਊਸ ਦੇ ਵਿੱਚ, ਕਿ ਉਹ ਬੰਦੇ ਬੈਠ ਮਿਨਿਸਟਰ ਸਾਹਿਬ ਆਏ ਆ, ਉਹ ਤੁਹਾਨੂੰ ਮਿਲਾਈਏ, ਮਾਨ ਸਨਮਾਨ ਦਵਾਈਏ, ਕੋਈ ਥਾਪੀ ਦਵਾਈਏ? ਉਹ ਵਰਕਰ ਨੂੰ ਕੋਈ ਪੈਸਾ ਨਹੀਂ ਚਾਹੀਦਾ, ਕੋਈ ਤਨਖਾਹ ਨਹੀਂ ਚਾਹੀਦੀ, ਇੱਕ ਸਿਰਫ ਮਾਨ ਸਤਿਕਾਰ ਮੰਗਦਾ ਉਹ, ਤੁਸੀਂ ਉਹ ਵੀ ਨਹੀਂ ਦੇ ਸਕਦੇ।
ਕਮਾਲ ਹੈ ਯਾਰ ਤੁਹਾਡੇ ਤੇ।
ਹੁਣ ਦੇਖਣਾ ਹੈਗਾ ਕਿ ਜਿਹੜੇ ਕਿ ਹੋਰ ਬੀਜੇਪੀ ਦੇ ਵਿੱਚ ਜਿਹੜੇ ਇਹਨਾਂ ਨੇ ਕਿਹਾ ਹੈ ਕਿ ਲੀਡਰ ਹੈਗੇ ਕਿ ਉਹਨਾਂ ਦੇ ਉੱਤੇ
ਸੈਂਕੜੇ ਲੋਕ ਆਣਗੇ, ਸੈਂਕੜੇ, ਬਹੁਤ ਜਲਦੀ।
ਕਹਿ ਰਹੇ ਕਿ ਸੈਂਕੜੇ ਲੋਕ ਜਿਹੜੇ ਕਿ ਬੀਜੇਪੀ 'ਚ ਛੱਡਣਗੇ। ਜਿਸ ਤਰ੍ਹਾਂ ਦੀਆਂ ਬੀਜੇਪੀ ਦੀਆਂ ਨੀਤੀਆਂ ਤੋਂ ਲੋਕ ਨਾ ਖੁਸ਼ ਹੈਗੇ ਆ, ਤਾਂ ਇਸ ਨੂੰ ਦੇਖਦੇ ਹੋਏ ਗੋਲਡੀ ਸੱਭਰਵਾਲ ਵੀ ਨਾ ਖੁਸ਼ ਸੀ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ। ਹੁਣ ਤੁਹਾਡਾ ਕੀ ਇਹ ਕਮੈਂਟਾਂ ਰਾਹੀਂ ਦੱਸਿਓ ਕਿ ਇਹਨਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ। ਤੁਸੀਂ ਦੇਖਦੇ ਰਹੋ ਸਾਡਾ ਚੈਨਲ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ।